ਉਹ ਕੀ ਕਰਦਾ ਫਿਰਦਾ ਓਏ?
ਇਹ ਕਣਕ ਦੇਖਣ ਆਇਆ ਸੀ ਮੈਂ ਤਾਂ।
ਅੱਛਾ, ਕਿ ਦੇਖੀ ਨਹੀਂ ਗੰਜਾ ਕਿੱਧਰ ਗਿਆ ਸੀ ਓਏ?
ਉਹ ਪਾਣੀ ਚਲਾ ਦਈਏ।
ਅੱਛਾ।
ਇੱਥੇ ਸੀ ਮੈਂ ਤਾਂ।
ਓਏ, ਤੂੰ ਐਂ ਕਰ।
ਹਾਂ।
ਉਹ ਆਹ ਪਰਨੇ ਨੂੰ ਦੂਜੇ ਲੋਟ ਲੈ, ਉੱਥੇ ਜੀਤਾ ਨਾ ਮੇਰੇ ਨਾਲ ਕੱਲ ਚਹੇੜ ਕਰ ਗਿਆ ਯਾਰ। ਅੱਜ ਆਪਾਂ ਉਹਦੇ ਨਾਲ ਕਰਨੀ ਹੈ ਵਿਆਹ ਦੀ, ਜੱਸ ਵਾਲੀ ਕਰਦਾ ਉਹ।
ਕਰ ਦਿੰਦੇ ਆ।
ਹਾਂ, ਇਹ ਬੁੜੀਆਂ ਵਾਂਗੂ ਲੈ ਇਹਨੂੰ। ਹਾਂ, ਬੁੜੀਆਂ ਵਾਂਗੂ।
ਉਹੀ ਆ ਜਿੱਥੇ ਠਰਕੀ ਜਾ।
ਉਹੀ ਠਰਕੀ ਠਰਕੀ ਉਹਨਾਂ ਵਾਲਾ।
ਠੀਕ ਹੈ।
ਹੈ ਪਤਾ ਨਾ ਲੱਗੇ ਵੀ ਬੁੜੀ ਹੈ ਕਿ ਬੰਦਾ, ਤੂੰ ਦੇਖੀ ਫਿਰ।
ਨਹੀਂ ਕਰਦਾ।
ਹੂੰ।
2 ਮਿੰਟ ਤਾਂ ਰੁਕ ਜਾ।
ਹੂੰ, ਛੇਤੀ ਕਰ ਫਿਰ, ਹੱਥ ਹੋਈ ਜਾਂਦਾ, ਮੈਂ ਵੀ ਜਾਣਾ ਹੈ। ਹੂੰ। ਐ ਲੱਤ ਦੇ ਹੱਥ ਤੇ ਧਰ ਲਾ, ਲੱਤ ਤੇ ਲੱਤ ਧਰ ਲਾ।
ਚੱਲ ਚੱਲ।
ਐ ਪਤਾ ਨਾ ਲੱਗੇ ਉਹਨੂੰ ਬਸ।
ਹਾਏ ਓਏ, ਕਾਡੂ ਕਾ ਆ ਜਾਂਦਾ ਕਟਾਰ ਵਰਗੀ ਲਈ। ਹਾਏ ਓਏ ਰੱਬਾ, ਸਾਡੀ ਵੀ ਬਣਾ ਦੇ ਜੋੜੀ।
ਆਇਆ ਦੇਖ ਲੈ, ਤੇਰਾ ਭਣੋਈਆ ਬੰਦਾ ਹੈ।
ਮੈਂ ਦੀ ਚਹੇੜ ਮਰਾਵੇ।